ਹਾਂਜੀ, advocate Gurpyar Singh, Punjab and Haryana High Court. ਇੱਕ ਜਿਵੇਂ ਹਸਪੀਟਲ ਹੁੰਦੇ ਨੇ, ਕੋਰਟਸ ਹੋ ਗਈਆਂ, ਕੋਈ ਵੀ ਡਿਪਾਰਟਮੈਂਟ ਹੋ ਗਿਆ, ਵਾਟਰ ਸਪਲਾਈ ਹੋ ਗਿਆ ਜਾਂ ਫੂਡ ਸਪਲਾਈ ਹੋ ਗਿਆ, ਜਿਹੜੇ ਵੀ ਮਿਨਿਸਟਰੀਆਂ ਹੈਗੀਆਂ ਨੇ ਇੰਡੀਆ ਦੀਆਂ ਜਾਂ ਕੋਈ ਵੀ ਡਿਪਾਰਟਮੈਂਟ ਪੰਜਾਬ ਦੇ ਵਿੱਚ ਲਾ ਲਓ, ਖਾਸ ਕਰਕੇ ਪੰਜਾਬ ਪੁਲਿਸ ਵੀ ਲਾ ਲਓ, ਉੱਥੇ ਇੱਕ ਆਪਾਂ ਆਮ ਤੌਰ ਤੇ ਦੇਖਦੇ ਹਾਂ ਸੈਕਸ਼ੂਅਲ ਹਰਾਸਮੈਂਟ ਕਮੇਟੀ ਦੀ ਇੱਕ ਨਿਯੁਕਤੀ ਕੀਤੀ ਜਾਂਦੀ ਹੈ, ਠੀਕ ਹੈ, ਜਾਂ ਕਿਸੇ ਵੀ ਡਿਪਾਰਟਮੈਂਟ ਦੇ ਹੈੱਡ ਆਫਿਸ ਦੇ ਵਿੱਚ ਲਾ ਲਓ, ਇੱਕ ਕਮੇਟੀ ਬਣਾਈ ਜਾਂਦੀ ਹੈ। ਜਦੋਂ ਕਿਤੇ ਰੌਲਾ ਪੈਂਦਾ ਹੈ ਤਾਂ ਸਭ ਤੋਂ ਪਹਿਲਾਂ ਇੱਕ ਸਵਾਲ ਉਹਦੇ ਵਿੱਚ ਚਿੰਨ੍ਹ ਖੜ੍ਹਾ ਹੁੰਦਾ ਹੈ, ਸੈਕਸ਼ੂਅਲ ਹਰਾਸਮੈਂਟ ਕਮੇਟੀ ਕਿਹਨਾਂ ਦੇ ਲਈ ਬਣਦੀ ਹੈ? ਕੁੜੀਆਂ ਦੇ ਲਈ ਬਣਦੀ ਹੈ। ਤਾਂ ਉਹਦੇ ਵਿੱਚ ਜਿਹੜੇ ਮੇਲ ਮੈਂਬਰਸ ਬਣਦੇ ਨੇ, ਉਹ ਮੇਲ ਮੈਂਬਰਸ ਦਾ ਬਣਨ ਦਾ ਕੀ ਮਤਲਬ? ਪਹਿਲਾਂ ਮੈਨੂੰ ਸਮਝ ਨਹੀਂ ਆਈ ਹੈਗੀ ਗੱਲ। ਬੰਦਿਆਂ ਦੀ ਜਿਹੜੀ ਇਹ ਕਮੇਟੀ ਅਲੱਗ ਬਣਾਓ ਤੁਸੀਂ, ਜਿਹੜੇ ਉਹਦੇ ਵਿੱਚ ਖਾਸ ਤੌਰ ਤੇ we have the evidence, ਜਿਹੜੇ ਤੁਸੀਂ ਸੈਕਸ਼ੂਅਲ ਹਰਾਸਮੈਂਟ ਕਮੇਟੀ ਦੇ ਵਿੱਚ ਬੰਦੇ ਬਣਾਉਂਦੇ ਹੋ, ਉਹ ਤਾਂ ਖੁਦ ਜਿਹੜੇ ਕਮੇਟੀ ਦੇ ਮੈਂਬਰਸ ਨੇ ਉਹ ਖੁਦ ਹਰਾਸਮੈਂਟ ਕਰਦੇ ਨੇ ਕੁੜੀਆਂ ਨੂੰ ਆ ਕੇ। ਉਹਨਾਂ ਨੂੰ ਜਦੋਂ ਕੋਈ ਕੰ- ਕੁੜੀ ਕੰਪਲੇਂਟ ਕਰਦੀ ਹੈ ਵੀ ਮੇਰੇ ਨਾਲ ਆਹ ਚੀਜ਼ ਹੋ ਗਈ ਜੀ, ਮੇਰੇ ਵੱਲ ਕੋਈ ਐਦਾਂ ਝਾਕ ਰਿਹਾ ਹੈ, ਤਾਂ ਜਿਹੜਾ ਕਮੇਟੀ ਦਾ ਮੈਂਬਰ ਹੀ ਹੈ ਤੁਹਾਡਾ, ਕੋਈ ਉੱਥੋਂ ਹਾਇਰ ਆਫੀਸਰ ਆ ਰਿਹਾ, ਉਹੀ ਸਵਾਦ ਲਈ ਜਾਂਦਾ ਬੈਠਾ ਉੱਥੇ। ਸਿੱਧੀ ਪੰਜਾਬੀ 'ਚ ਗੱਲ ਹੈ, ਪਹਿਲਾਂ ਤਾਂ ਉਹਦੀ ਧੌਣ ਭੰਨਣ ਵਾਲੀ ਹੈ, ਬਾਕੀ ਨੇ ਧੌਣ ਤਾਂ ਬਾਅਦ 'ਚ ਭੰਨ- ਭੰਨੀ ਜਾਵੇ। ਇਸ ਕਰਕੇ ਮੈਂ ਡਿਪਾਰਟਮੈਂਟਸ ਜਿੰਨੇ ਹੈਗੇ ਨੇ ਨਾ, ਇਹਨਾਂ ਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਜਿਹੜੀ ਤੁਸੀਂ ਸੈਕਸ਼ੂਅਲ ਹਰਾਸਮੈਂਟ ਦੀ ਜਿਹੜੀ ਕਮੇਟੀ ਬਣਾਉਣੇ ਨਾ, ਉਹਦੇ ਵਿੱਚ ਲੇਡੀਜ਼ ਹੀ ਮੈਂਬਰ ਹੋਣੀ ਚਾਹੀਦੀਆਂ ਨੇ। ਜੇ ਜੈਂਟਸ ਦੇ ਉੱਪਰ ਕੋਈ ਸੈਕਸ਼ੂਅਲ ਹਰਾਸਮੈਂਟ ਹੋ ਰਹੀ ਹੈ, ਕਿਸੇ ਲਾਅ ਦੇ ਕਨਫਲਿਕਟ ਹੋ ਰਿਹਾ ਹੈ, ਤਾਂ ਉਹਦੀ ਤੁਸੀਂ ਅਲੱਗ ਕਮੇਟੀ ਬਣਾਵੋ। ਤੁਸੀਂ ਇਹਨਾਂ ਦੇ ਵਿੱਚ ਪੰਜਾਹ ਪਰਸੈਂਟ ਬੰਦੇ, ਤੀਹ ਪਰਸੈਂਟ ਕੁੜੀਆਂ ਵਾੜਨੀਆਂ ਨੇ। ਯਾਰ ਬੰਦੇ, ਮੈਨੂੰ ਸਮਝ ਨਹੀਂ ਆਉਂਦੀ, ਬੰਦਿਆਂ ਦੇ ਸਾਹਮਣੇ ਕੁੜੀਆਂ ਕਿ ਵਿਚਾਰੀਆਂ ਕਿੱਦਾਂ ਬੋਲਣਗੀਆਂ? ਪੰਜਾਬ ਦੇ ਵਿੱਚ ਜੋ ਕਲਚਰ ਹੈ ਉਹ ਦੱਸਣਗੀਆਂ, ਫਿਰ ਬੰਦੇ ਉਹਨਾਂ ਨੂੰ ਹੋਰ ਤਰੀਕੇ ਨਾਲ ਦੇਖਦੇ ਨੇ। ਇਹ ਤਾਂ ਮੈਨੂੰ ਸਮਝ ਨਹੀਂ ਆਉਂਦੀ ਕਿ ਕਿੱਧਰਲੀ ਇਹ ਕਮੇਟੀਆਂ ਬਣਾ ਕੇ ਤੁਸੀਂ ਉਹਨੂੰ ਵਧਾ ਘਟਾਉਣਾ ਦਾ ਕੀ ਹੈ ਹਰਾਸਮੈਂਟ ਨੂੰ, ਉਹਨੂੰ ਤੁਸੀਂ ਉਲਟਾ ਵਧਾ ਰਹੇ ਹੋ। ਇਸ ਕਰਕੇ ਨਾ ਜਿੰਨੀਆਂ ਵੀ ਗਰਲਜ਼ ਦੇ ਨਾਲ ਕੋਈ ਐਦਾਂ ਦੀ ਸੈਕਸ਼ੂਅਲ ਹਰਾਸਮੈਂਟ ਹੁੰਦੀ ਹੈ, ਜਿਹਨੇ ਹਰਾਸਮੈਂਟ ਕੀਤੀ ਹੈ ਉਹਨੂੰ ਤਾਂ ਠੋਕਣਾ ਹੀ ਠੋਕਣਾ ਹੈ। ਜਿਹੜਾ ਕਮੇਟੀ ਦਾ ਕੋਈ ਵੀ ਮੈਂਬਰ ਆ ਕੇ ਤੁਹਾਨੂੰ ਗੰਦੀ ਟਿੱਪਣੀ ਕਰਦਾ ਹੈ ਵੀ ਤੂੰ ਮੈਨੂੰ ਇਹ ਦੱਸ, ਕਹਿੰਦਾ ਪਿਓਰ ਪੰਜਾਬੀ ਵਿੱਚ ਸਵਾਦ ਲੈਣ ਦੀ ਗੱਲ ਕਰਦਾ ਨਾ, ਐਵੀਡੈਂਸ ਕ੍ਰੀਏਟ ਕਰਕੇ ਪਹਿਲਾਂ ਤਾਂ ਉਹਦੀ ਮੰਜੀ ਠੋਕੋ। ਉਹਨੂੰ ਕਮੇਟੀ ਮੈਂਬਰ ਬਣਾਉਣ ਦਾ ਮੈਨੂੰ ਸਮਝ ਨਹੀਂ ਆਉਂਦੀ, ਇਹੋ ਜਿਹੇ ਬੰਦੇ ਨੂੰ ਕਮੇਟੀ ਮੈਂਬਰ ਬਣਾ ਕੇ ਕਮੇਟੀ ਦੀ ਵੀ ਨਾ ਜਿਹੜੀ ਅਹ, ਇੱਕ ਟਿਊਡ ਹੁੰਦਾ ਕਮੇਟੀ ਦਾ, ਉਹਨੂੰ ਵੀ ਭੰਗ ਕਰਨ ਦਾ ਬੰਦੇ ਨੂੰ ਮਤਲਬ ਹੱਲਾਸ਼ੇਰੀ ਦਿੰਦੇ ਹਾਂ ਆਪਾਂ। ਕੋਈ ਚਾਹੇ ਸੀਨੀਅਰ ਹੋਵੇ, ਜਿਹੜਾ ਮਰਜ਼ੀ ਹੋਵੇ, ਇਹਦਾ ਕੋਈ ਡਰ ਮਾਰਿਆ, ਪਰ ਧੱਕਾ ਕਿਸੇ ਤੋਂ ਨਹੀਂ ਸਹੀਦਾ ਹੁੰਦਾ। ਕਿਸੇ ਵੀ ਡਿਪਾਰਟਮੈਂਟ ਦੀ ਗੱਲ ਕਰਦਾ ਮੈਂ, ਪੰਜਾਬ ਦੇ ਵਿੱਚ ਜਿੰਨੇ ਵੀ ਡਿਪਾਰਟਮੈਂਟਸ ਹੈਗੇ ਨੇ, ਇਸ ਕਰਕੇ ਡਿਪਾਰਟਮੈਂਟਸ ਨੂੰ ਵੀ ਚਾਹੀਦਾ ਸੈਕਸ਼ੂਅਲ ਹਰਾਸਮੈਂਟ ਜਿਹੜੀ ਕਮੇਟੀ ਆ ਉਹਦੇ ਵਿੱਚ ਫੀਮੇਲ ਮੈਂਬਰ ਹੀ ਹੋਣ ਤਾਂ ਜ਼ਿਆਦਾ ਬੈਟਰ ਹੈ, ਤਾਂ ਕਿ ਕੁੜੀਆਂ ਗੱਲ ਸੁਣ ਕੇ ਇੱਕ ਐਕਸ਼ਨ ਲੈਣ। ਇਹ ਬੰਦੇ ਤੁਸੀਂ ਵਿੱਚ ਪਾ ਕੇ ਨਾ, ਸਹੀ ਦਾ ਮੈਨੂੰ ਪਤਾ ਨਹੀਂ ਹੁਣ ਰੱਬ ਜਾਣੇ, ਜਿੰਨੇ ਸਾਡੇ ਲਵੇ ਕੰਪਲੇਂਟਸ ਆਉਂਦੀਆਂ ਨੇ ਉਹਦੇ ਵਿੱਚ ਸਾਫ਼ ਤੌਰ ਤੇ ਇਹੀ ਦਿਖਦਾ ਹੈ ਵੀ ਖੁਦ ਜਿਹੜਾ ਕੰਪਲੇਂਟਸ ਮੈਂਬਰ ਉਹਦੀ ਦੇਖਣੀ ਗਲਤ ਹੈ ਜੀ।
ਉਹ ਉੱਪਰ ਤੋਂ ਲੈ ਕੇ ਨੀਚੇ ਤੱਕ ਕੰਟੀਨਿਊ ਵਾਚ ਕਰ ਰਿਹਾ ਹੈ ਤੇ ਬਾਰ-ਬਾਰ ਉਹਨੂੰ ਸਟਾਕਿੰਗ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਸੋ ਵਿਚਾਰੀਆਂ ਡਰਦੀਆਂ ਮਾਰੇ ਕਰਨਗੇ ਕੀ ਆ? ਠੀਕ ਹੈ, ਇੱਕ ਉਹਨੂੰ ਤੁਸੀਂ ਚੰਗਾ ਬ੍ਰਦਰਹੁੱਡ 'ਚ ਚੰਗਾ ਭਾਈਚਾਰਾ ਬਣਾ ਕੇ ਕੁੜੀ ਨੂੰ ਇੱਕ ਫਰੈਂਡਲੀ ਲੈ ਕੇ ਵੀ ਹਾਂ ਦੱਸਿਆ ਸੀ ਆਪਣੀ ਪ੍ਰੋਬਲਮ, ਉਹ ਡਰਦੀ ਮਾਰੀ ਆਪਣੀ ਪ੍ਰੋਬਲਮ ਨਹੀਂ ਦੱਸਦੀ ਹੈਗੀ। ਸੋ ਇਸ ਕਰਕੇ ਹਰੇਕ ਡਿਪਾਰਟਮੈਂਟਸ ਨੂੰ ਇਹ ਹੈ ਵੀ ਜੋ ਸੈਕਸ਼ੂਅਲ ਹਰਾਸਮੈਂਟ ਕਮੇਟੀਆਂ ਨੇ, ਉਹ ਵੂਮੈਨਸ ਦੇ ਅੰਡਰ ਹੀ ਦਿੱਤੀਆਂ ਜਾਣ, ਤਾਂ ਕਿ ਇੱਕ ਔਰਤ ਵਿਦਆਊਟ ਡਰ ਆਪਦੀ ਗੱਲ ਰੱਖ ਸਕਣ। ਤੇ ਇਹ ਜਿਹੇ ਜਿਹੇ ਬੰਦੇ ਕਮੇਟੀ ਮੈਂਬਰ ਤੁਸੀਂ ਵਿੱਚ ਬਣਾ ਦਿੰਦੇ ਹੋ ਨਾ, ਚਾਰ ਪੰਜ ਵਿੱਚ ਐਡ ਕਰ ਦਿੰਦੇ ਹੋ, ਤਾਂ ਇਹ ਮੈਨੂੰ ਲੱਗਦਾ ਨਹੀਂ ਇਹਦੇ ਨਾਲ ਕੋਈ ਠੱਲ ਪੈਣੀ ਹੈ। ਉਹ ਤਾਂ ਆਪ ਖੁਦ ਗੰਦਗੀ ਫੈਲਾਉਣ ਦੇ ਵਿੱਚ ਹੱਕਦਾਰ ਨੇ। ਬਹੁਤ ਡਿਪਾਰਟਮੈਂਟ ਦੇ ਵਿੱਚ ਇਹ ਹੋ ਰਿਹਾ, ਚੈਕਿੰਗ ਕਰੋ, ਲੱਗੂਗਾ ਪਤਾ।